ਨਮਸਤੰ ਅਨੂਪੇ। ਆਓ ਪਿਆਰਿਓ, ਜਾਪ ਸਾਹਿਬ ਜੀ ਦੀ ਅੱਗੇ ਸੰਥਿਆ ਅਤੇ ਅਰਥਾਂ ਦੀ ਵਿਚਾਰ ਕਰੀਏ। ਜਾਪ ਸਾਹਿਬ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਭੁਜੰਗ ਨਾਮ ਹੈ ਸੱਪ ਦਾ। ਇਹ ਜਿਹੜਾ ਛੰਦ ਹੈ, ਅੱਗੇ ਆਰੰਭ ਹੋ ਰਿਹਾ, ਇਹ ਸੱਪ ਦੀ ਚਾਲ ਚੱਲਣ ਵਾਲਾ ਹੈ। ਭੱਬਾ, ਭੱਬੇ ਨੂੰ ਔਂਕੜ, ਜੱਜੇ ਨੂੰ ਟਿੱਪੀ ਤੇ ਗੱਗਾ, ਭੁਜੰਗ ਬੋਲਣਾ, ਭੁਜੰਗ ਪਰਿਆਤ ਛੰਦ। ਸੋ ਸੱਪ ਦੀ ਚਾਲ ਚੱਲਣ ਵਾਲਾ ਹੈ। ਨਮਸਤਵੰ ਅਕਾਲੇ। ਸੋ ਨਮਸਤਵੰਗ ਨਹੀਂ ਕਹਿਣਾ, ਨਮਸਤਵੰ ਭਾਵ ਇਹਨੂੰ ਇਸ ਤਰ੍ਹਾਂ ਬੋਲਣਾ ਹੈ। ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ, ਨੰਨਾ, ਮੰਮਾ, ਮੰਮੇ ਨੂੰ ਅਧਕ ਸੱਸਾ, ਤੱਤੇ ਨੂੰ ਔਂਕੜ, ਐੜੇ ਨੂੰ ਟਿੱਪੀ। ਨਮਸਤਵੰ ਬੋਲਣਾ ਹੈ, ਨਮਸਤਵੰਗ ਨਹੀਂ ਬੋਲਣਾ। ਇਸ ਤਰ੍ਹਾਂ ਪੈਰ 'ਚ ਵਾਵਾ ਵੀ ਬੋਲਿਆ ਜਾਏਗਾ ਤੇ ਟਿੱਪੀ ਦੀ ਆਵਾਜ਼ ਵੀ ਨਿਕਲੇਗੀ। ਇਹਦਾ ਅਰਥ ਇਹ ਬਣਦਾ ਹੈ, ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ। ਅਕਾਲੇ, ਕਾਲ ਤੋਂ ਰਹਿਤ, ਅਕਾਲੇ ਸਮੇਂ ਤੋਂ ਰਹਿਤ, ਅਕਾਲੇ ਕਲਪਨਾ ਤੋਂ ਰਹਿਤ। ਜਿਹੜਾ ਕਾਲ ਮੌਤ ਤੋਂ ਰਹਿਤ ਹੈ, ਉਹਨੂੰ ਨਮਸਕਾਰ ਹੈ। ਐੜਾ ਅਗੇਤਰ ਹੈ, ਅਕਾਲੇ। ਸੋ ਐਸਾ ਜਿਹੜਾ ਪਰਮਾਤਮਾ ਹੈ, ਸੱਚੇ ਪਾਤਸ਼ਾਹ ਕਹਿੰਦੇ ਅਸੀਂ ਉਹਨੂੰ ਨਮਸਕਾਰ ਕਰਦੇ ਹਾਂ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ। ਸੋ ਨਮਸਤਵੰਗ ਨਹੀਂ ਬੋਲਣਾ ਪਾਠ, ਕਿਰਪਾਲੇ। ਇਹਦਾ ਅਰਥ ਬਣਦਾ ਹੈ ਕਿਰਪਾਲੇ, ਕਿਰਪਾ ਦੇ ਘਰ, ਕਿਰਪਾ ਵਾਲੇ, ਕਿਰਪਾ ਕਰਨ ਵਾਲੇ ਹੈ ਪ੍ਰਮਾਤਮਾ, ਤੈਨੂੰ ਸਾਡੀ ਨਮਸਕਾਰ ਹੈ। ਕਿਰਪਾਲੇ ਨਹੀਂ ਕਹਿਣਾ ਹੈ।